ਬੱਲਾ ਬੱਲਾ ਬੱਲਾ, ਬੜਾ ਖਲਾਰਾ ਪਾਇਆ ਗੁਰਦੇਵ ਵੀਰੇ, ਕਾਹਦਾ ਖਲਾਰਾ ਪਾਇਆ ਤੁਸੀਂ?
ਹਾਂਜੀ ਹਰਮੀਤ, ਕਿੱਦਾਂ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ।
ਇਹ ਖਿਲਾਰਾ ਤੁਹਾਡੇ ਵਾਸਤੇ ਹੀ ਪਾਇਆ ਮਹਾਰਾਜ। ਤੁਸੀਂ ਹਮੇਸ਼ਾ ਕਹਿ ਦਿੰਦੇ ਜੀ ਸਾਨੂੰ ਘੋੜਿਆਂ ਦਾ ਸਮਾਨ ਨਹੀਂ ਮਿਲਦਾ, ਤੇ ਹੁਣ ਲੈ ਲਓ ਜਿੰਨਾ ਚਾਹੀਦਾ, ਸਾਰਾ ਤੁਹਾਡੇ ਵਾਸਤੇ ਹੀ ਆ।
ਅੱਛਾ ਜੀ। ਦਿਖ ਰਿਹਾ ਵੀਰੇ, ਦਿਖ ਰਿਹਾ।
ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਜਦੋਂ ਆਪਣਾ YouTube channel ਆ, ਫੋਟੋਗ੍ਰਾਫੀ ਕਰਦੇ ਆ ਘੋੜਿਆਂ ਦੀ, ਤੇ ਉਹਦੇ ਨਾਲ ਨਾਲ ਆਪਾਂ ਘੋੜੇ ਵੇਚਦੇ ਵੀ ਆ।
ਹਾਂਜੀ।
ਤੇ ਬਹੁਤ ਸਾਰੇ ਭਰਾ ਆਪਾਂ ਨੂੰ ਪੁੱਛਦੇ ਸੀਗੇ ਕਿ ਬਾਈ ਜੀ ਆਪਾਂ ਤੁਹਾਡੇ ਅੰਮ੍ਰਿਤਸਰ ਆਏ ਆ ਜੀ, ਇੱਥੇ ਕੋਈ ਘੋੜਿਆਂ ਦੇ ਸਮਾਨ ਦੀ ਦੁਕਾਨ ਨਹੀਂ ਹੈਗੀ? ਜਾਂ ਮੇਰੇ ਕੋਲੋਂ ਜਦੋਂ ਕੋਈ ਘੋੜਾ ਕੋਈ ਖਰੀਦ ਕੇ ਲੈ ਕੇ ਜਾਂਦਾ, ਉਦੋਂ ਮੈਨੂੰ ਕਹਿੰਦਾ ਜੀ ਕਾਠੀ ਵੀ ਆਪਣੇ ਘਰੋਂ ਦੇ ਦਿਓ। ਉਹ ਫਿਰ ਆਪਾਂ ਉਹਨਾਂ ਨੂੰ ਇਹ ਕਿਹਾ ਦੋ ਤਿੰਨ ਵਾਰੀ, ਉਹ ਮੈਂ ਕਿਹਾ ਭਰਾਵਾ ਅਸੀਂ ਕੋਈ ਦੁਕਾਨ ਥੋੜ੍ਹਾ ਪਾਈ ਆ ਜਿਹੜਾ ਘਰੋਂ ਕਾਠੀ ਦੇ ਦਈਏ। ਤਾਂ ਮੇਰੇ ਨਾਲ ਬਲਜੀਤ ਸ਼ਾਹ ਵੀਰ ਜੀ ਮੇਰੇ ਵੱਡੇ, ਉਹ ਕੋਲ ਖਲੋਤੇ ਸੀ, ਉਹ ਮੈਨੂੰ ਸਲਾਹ ਦੇਣ ਲੱਗੇ, ਕਹਿੰਦੇ ਵੈਸੇ ਗੱਲ ਤੇ ਸਹੀ ਆ ਯਾਰ, ਆਪਾਂ ਦੁਕਾਨ ਹੀ ਪਾ ਲੈਂਦੇ। ਤੇ ਆ ਪਾ ਲਈਏ ਦੁਕਾਨ। ਤੇ ਭਾਈ ਘੋੜੀ ਘੋੜਾ ਤਾਂ ਤੁਸੀਂ ਸਾਡੇ ਕੋਲ ਲੈਂਦੇ ਹੋ, ਵਧੀਆ ਗੱਲ ਆ। ਕਿ ਕਿਸੇ ਨੂੰ ਵੀ ਸਮਾਨ ਘੋੜਿਆਂ ਦੀ ਕੋਈ ਅਸੈਸਰੀ ਚਾਹੀਦੀ ਆ, ਤੁਸੀਂ ਮੰਨ ਲਓ ਆਪਾਂ ਸ਼ੁਰੂਆਤ ਇੱਥੋਂ ਕਰ ਲੈਂਦੇ ਆ ਕਿ ਆਪਣੇ ਕੋਈ ਵੀ ਆਪਾਂ ਘੋੜੀ ਖਰੀਦਦੇ ਹਾਂ, ਸਭ ਤੋਂ ਪਹਿਲਾਂ ਸਾਡੇ ਮਨ 'ਚ ਹੁੰਦਾ ਵੀ ਆਪਾਂ ਘੋੜੇ ਦੀ ਕਾਠੀ ਲੈਣੀ ਆ, ਵੀ ਆਪਾਂ ਸਵਾਰੀ ਕਰਨੀ ਆ, ਠੀਕ ਹੈ। ਉਹਦੇ ਵਾਸਤੇ ਤੁਹਾਨੂੰ ਆਪਣੇ ਕੋਲ ਕਾਨਪੁਰ ਦੀਆਂ ਬਣੀਆਂ ਵਧੀਆ ਲੈਦਰ ਦੀਆਂ ਸੈਡਲ ਮਿਲਣਗੀਆਂ। ਕਿਉਂਕਿ ਸਿਰਫ ਮੈਂ ਆਪਣੇ ਭਰਾਵਾਂ ਦੀ ਹੈਲਪ ਵਾਸਤੇ, ਜਿਹੜੇ ਕਹਿੰਦੇ ਸੀ ਵੀ ਅਸੀਂ ਘੋੜੀ ਤਾਂ ਲੈ ਲਈ ਪਰ ਸਾਨੂੰ ਕਾਠੀ ਕਿੱਥੋਂ ਮਿਲੂਗੀ, ਉਹਨਾਂ ਵਾਸਤੇ ਹੈ ਕਿ ਜੋ ਤੁਸੀਂ ਅੰਮ੍ਰਿਤਸਰ ਆਉਂਦੇ ਹੋ ਜਾਂ ਆਉਣਾ ਹੋਵੇ, ਤੁਸੀਂ ਮੈਨੂੰ ਫੋਨ ਕਰ ਸਕਦੇ ਆ, ਮੇਰੇ ਕੋਲ ਸਮਾਨ ਲੈ ਕੇ ਜਾ ਸਕਦੇ ਆ। ਮੇਰੇ ਕੋਲ ਜੋ ਜੋ ਵੀ ਚੀਜ਼ਾਂ ਅਵੇਲੇਬਲ ਹੈਗੀਆਂ, ਮੈਂ ਜਲਦੀ ਤੁਹਾਨੂੰ ਸ਼ਾਰਟਕਟ 'ਚ ਇੱਕ ਵਾਰ ਸਾਰਾ ਕੁਝ ਦਿਖਾ ਦਿੰਦਾ, ਠੀਕ ਹੈ ਜੀ। ਇਹ ਕਾਨਪੁਰ ਦੀ ਲੈਦਰ ਦੀ ਵਧੀਆ ਸੈਡਲ ਬਣੀ ਹੋਈ ਆ, ਦੇਖੋ ਜੰਪਿੰਗ ਸੈਡਲ ਹੈ ਇਹ। ਇਹ ਆਪਾਂ ਰੈਗੂਲਰ ਆਪਣੀ ਰਾਈਡਿੰਗ ਲਈ ਯੂਜ਼ ਕਰ ਸਕਦੇ ਆ, ਇਹ ਬੜੀ ਕੰਫਰਟੇਬਲ ਚੀਜ਼ ਹੁੰਦੀ ਆ। ਇਹਦੇ 'ਚ ਮੇਰੇ ਕੋਲ ਦੋ ਕਲਰ ਆਉਂਦੇ ਆ ਜੀ, ਆ ਬਲੈਕ ਬਰਾਊਨ ਤੇ ਬਲੈਕ ਦੇ ਵਿੱਚ। ਇਹਦੇ ਨਾਲ ਆਪਾਂ ਕੀ ਕੀ ਦਿੰਦੇ ਆ ਉਹ ਵੇਖੋ, ਜਿਵੇਂ ਆ ਸੈਡਲ ਆ, ਸੈੱਟ ਦੇ ਨਾਲ ਆਪਾਂ ਚੈਸਟ ਵਾਲੀ ਬੈਲਟ ਦਿੰਦੇ ਆ ਜੀ, ਠੀਕ ਹੈ। ਇਹਦੇ ਨਾਲ ਮਾਟ ਐਂਗਲ ਵੀ ਬਣੇ ਹੋਏ ਆ, ਠੀਕ ਹੈ। ਰੇਂਜ ਇਹਦੇ ਵਿੱਚ ਆਪਾਂ ਪਾ ਕੇ ਨਾਲ ਇਹਦੀ ਚੈਸਟ ਦੀ ਬੈਲਟ ਨਾਲ ਮਾਟ ਐਂਗਲ ਆ, ਇਹ ਚੀਜ਼ ਹੋ ਗਈ। ਇਹਦੇ ਨਾਲ ਆਪਾਂ ਨੂੰ ਜਿਹੜਾ ਜੀ ਨਾਲ ਆਪਾਂ ਨੂੰ ਮਿਲੇਗਾ ਸੈਡਲ ਪੈਡ,
ਵਾਹ ਜੀ ਵਾਹ,
ਨਾਲ ਸੈਡਲ ਪੈਡ ਹੋ ਗਿਆ। ਇਹਦੇ ਨਾਲ ਆਪਾਂ ਨੂੰ ਜਿਹੜੀਆਂ ਆਪਣੀਆਂ ਰੇਂਜ ਇੱਥੇ ਰਕਾਬਾਂ ਆਉਣੀਆਂ ਨੇ, ਸਟ੍ਰਿਪਸ ਆਉਣੀਆਂ ਨੇ, ਉਹ ਵੀ ਦੇਖੋ ਆਪਾਂ ਨੂੰ ਆ ਲੈਦਰ ਦੀਆਂ ਮਿਲਦੀਆਂ ਨੇ, ਠੀਕ ਹੈ। ਇਹਦੇ ਨਾਲ ਆਪਾਂ ਨੂੰ ਬਰਾਊਨ ਆ, ਇਹਦੇ ਨਾਲ ਬਲੈਕ ਆ, ਠੀਕ ਹੈ ਜੀ। ਇਹਦੇ 'ਚ ਜਿਹੜੀਆਂ ਰਕਾਬਾਂ ਦਾ ਸੈੱਟ ਆ ਉਹ ਵੀ ਤੁਸੀਂ ਵੇਖ ਸਕਦੇ ਹੋ ਕਿ ਵਧੀਆ ਹੈਵੀ ਰਕਾਬਾਂ ਦਾ ਸੈੱਟ ਆ, ਨਾਲ ਰਬੜ ਲੱਗੀ ਹੋਊਗੀ, ਇਹ ਵੀ ਆਪਣਾ ਨਾਲ ਹੈ ਜੀ ਇਹਦੇ। ਤੇ ਆਹ ਜਿਹੜੀ ਸਾਡੀ ਬੈਲਟ ਹੈ ਜੀ, ਜਿਹੜੀ ਆਪਾਂ ਇਹਨੂੰ ਗਰਥ ਬੋਲਦੇ ਨੇ ਜੀ, ਗਰਥ ਬੈਲਟ ਹੈਗੀ ਆ, ਜਿਹੜੀ ਆਪਾਂ ਥੱਲੇ ਪੰਜਾਬੀ 'ਚ ਆਪਾਂ ਤੰਗ ਵੀ ਕਹਿ ਦਿੰਦੇ, ਤੰਗ ਲਾਉਣ ਵਾਲਾ, ਇਹ ਵੀ ਨਾਲ ਹੈ, ਸੈਡਲ ਹੈ, ਚੈਸਟ ਬੈਲਟ ਹੈ। ਨਾਲ ਆਪਾਂ ਨੂੰ ਮਿਲੂਗਾ ਜੀ ਲੈਦਰ ਦਾ ਬਰਾਈਡਲ ਸੈੱਟ, ਪੂਰਾ ਪੂਰਾ ਲਗਾਮ ਸੈੱਟ ਬਣਿਆ ਹੋਇਆ ਵਾ, ਇਹਦੇ ਨਾਲ ਬਿੱਟ ਵੀ ਪਾ ਕੇ ਦੇਵਾਂਗੇ। ਇਹ ਸਾਰਾ ਕੰਪਲੀਟ ਸੈੱਟ ਜਿਹੜਾ ਵਾ ਆਪਣੇ ਕੋਲ ਮਿਲੂਗਾ। ਤੇ ਇਸ ਤੋਂ ਇਲਾਵਾ ਸਾਡੇ ਕੋਲ ਜਿਹੜੀ ਆ ਦੇਖੋ, ਆਪਾਂ ਨੂੰ ਸਲਿੰਗ ਵੀ ਕਹਿ ਦਿੰਦੇ ਹਾਂ, ਕਈ ਵਾਰੀ ਆਪਾਂ ਸਿਰਫ ਹਲਟਰ ਦੇ ਨਾਲ ਜਾਂ ਸ਼ੋ ਬਰੀਡਲ ਜਿਹੜੀ ਹੁੰਦੀ ਹੈ ਉਹਦੇ ਨਾਲ ਘੋੜਾ ਘੋੜੀ ਬਾਹਰ ਕੱਢਣਾ ਹੋਵੇ ਤੇ ਆਪਣੇ ਕੋਲ ਆਹ ਰੱਸਾ ਬਣਿਆ ਆਉਂਦਾ ਜੀ ਰੈਡੀ। ਇਹਨੂੰ ਲੀਡ ਵੀ ਕਹਿ ਦਿੰਦੇ ਆ, ਲੀਡ ਰੋਪ ਕਹਿ ਦਿੰਦੇ ਆ। ਆਹ ਲੋਕ ਵਾਲਾ ਲੱਗਾ ਹੋਇਆ ਜੀ, ਇਹਨੂੰ ਕੁੰਡੀ ਪਾਓ, ਠੀਕ ਹੈ, ਤੇ ਜਾਨਵਰ ਨੂੰ ਤੁਸੀਂ ਲਗਾਮ ਤੋਂ ਪਾ ਕੇ ਤੇ ਲਹਿਰ ਤੋਂ ਪਾ ਕੇ ਬਾਹਰ ਘੁਮਾ ਸਕਦੇ ਆ।
ਕਾਫੀ ਮਜ਼ਬੂਤ ਲੱਗ।
ਆਪਣਾ ਨੈੱਟ ਹੈਗਾ ਜੀ, ਜਿਹਦੇ 'ਚ ਆਪਾਂ ਘਾਹ ਪਾ ਕੇ ਆਪਣੇ ਕਮਰਿਆਂ 'ਚ ਟੰਗ ਦਿੰਦੇ ਆ। ਇਹ ਉਹ ਨੈੱਟ ਜਾਲ ਬਣਿਆ ਹੋਇਆ, ਇਹਦੇ 'ਚ ਘਾਹ ਪਾ ਕੇ ਟੰਗ ਦਿਓ, ਇਹ ਤੁਹਾਡੇ ਘੋੜੇ 'ਚ ਖਾਂਦੇ ਆ, ਖਿਲਾਰਦੇ ਨਹੀਂ, ਫਿਰ ਖਾਣ ਲਈ ਵਧੀਆ। ਠੀਕ ਹੈ। ਇਸ ਤੋਂ ਇਲਾਵਾ ਤੁਹਾਨੂੰ ਆਪਣੇ ਗਲੇ ਵਾਲੇ ਪਟੇ ਮਿਲ ਜਾਣਗੇ ਘੋੜਿਆਂ ਦੇ, ਇਹ ਨੇ। ਜੇ ਕਿਸੇ ਨੂੰ ਪੱਟੀਆਂ ਚਾਹੀਦੀਆਂ ਨੇ ਤਾਂ ਆਹ ਵਾਲੀਆਂ ਘੋੜਿਆਂ ਦੇ ਬੈਂਡੇਜ ਜਿਹੜੇ ਨੇ ਉਹ ਪਏ ਨੇ। ਜੇ ਚਾਹੀਦਾ ਜੀ ਆਪਣੇ ਨੂੰ ਸ਼ੋ ਹਲਟਰ ਬਾਇਓਥੀਨ ਪਲਾਸਟਿਕ ਦੇ ਵਿੱਚ ਜਿਹੜੇ ਹੁੰਦੇ ਆ, ਇਹ ਚੀਜ਼ ਮਿਲ ਜੂਗੀ। ਇਹ ਆਪਣੇ ਕੋਲ ਹੈਗੇ ਜੀ ਵੱਡੇ ਸਾਈਜ਼ ਦੇ ਵਧੀਆ ਹਲਟਰ, ਠੀਕ ਹੈ। ਕਿ ਜੇ ਕਿਸੇ ਆਪਾਂ ਨੂੰ ਗਰੂਮਿੰਗ ਦੀ ਕਿੱਟ ਹੈ ਜੀ, ਜਿਹੜੀ ਬਰੱਸ਼ ਹੋ ਗਏ, ਆਹ ਵਾਲਾ ਬਰੱਸ਼ ਹੋ ਗਿਆ, ਆਪਣੇ ਕੋਲ ਲੋਹੇ ਦੇ ਖਰਖਰੇ ਹੋ ਗਏ, ਠੀਕ ਹੈ। ਤੇ ਆਹ ਜਿਹੜਾ ਆਪਣੇ ਕੋਲ ਤੁਸੀਂ ਦੇਖੋ ਵੀ ਹੂਫ ਕਲੀਨਰ ਨੇ ਜਿਹੜੇ ਸਾਫ਼ ਕਰਨ ਲਈ ਉਹ ਨੇ। ਆਹ ਆਪਣੇ ਕੋਲ ਆ ਗਿਆ ਜੀ ਲੈਦਰ ਦੇ ਹੋਲਟਰ, ਇਹ ਪ੍ਰੋਪਰ ਲੈਦਰ ਦੇ ਹੋਲਟਰ ਆ ਵੀ ਮੈਂ ਖੋਲ ਕੇ ਦਿਖਾ ਦਿੰਦਾ ਤੁਹਾਨੂੰ। ਆਹ ਚੈੱਕ ਕਰੋ ਜੀ, ਇਹ ਵੀ ਬਹੁਤ ਵਧੀਆ ਕੁਆਲਿਟੀ ਦੇ ਲੈਦਰ ਦੇ ਜਿਹੜੇ ਹੋਲਟਰ ਆ, ਠੀਕ ਹੈ। ਇਹ ਵੀ ਤੁਹਾਨੂੰ ਬਲੈਕ ਕਲਰ ਦੇ ਵਿੱਚ, ਬਰਾਊਨ ਕਲਰ 'ਚ ਮਿਲ ਜਾਣਗੇ। ਇੱਕ ਆਪਣੇ ਕੋਲ ਇਹ ਵਾਲਾ ਹੋਲਟਰ ਆਉਂਦਾ ਜੀ, ਕਿਸੇ ਨੂੰ ਇਹ ਵਾਲੇ ਵੱਡੇ ਘੋੜੇ ਲਈ ਹੋਲਟਰ ਚਾਹੀਦਾ, ਤੁਸੀਂ ਇਹ ਵੀ ਇੱਕ ਕਹਿ ਲਓ ਕਿ ਆਹ ਦੇਖੋ ਪੂਰਾ ਡੈਕੋਰੇਟਿਵ ਵੀ ਹੈਗਾ, ਸੋਹਣੀ ਵੀ ਚੀਜ਼ ਲੱਗਦੀ ਆ, ਫੈਂਸੀ ਵੀ ਆ। ਆਹ ਰੱਸੀ ਦਾ ਬਣਿਆ ਹੋਇਆ ਵਾ ਤੇ ਬਹੁਤ ਮਜ਼ਬੂਤ ਆ, ਤੇ ਦੇਖੋ ਸੋਹਣਾ ਰੱਸੀ ਤੇ ਲੈਦਰ ਦਾ ਮਿਕਸ ਆ। ਇਹਦੇ 'ਚ ਵੀ ਆਪਣੇ ਕੋਲ ਬਲੂ ਕਲਰ ਤੇ ਪਿੰਕ ਕਲਰ ਜਿਹੜਾ ਮਿਲ ਜੂਗਾ, ਰੈੱਡ ਕਲਰ ਵੀ ਮਿਲ ਜੂਗਾ। ਇਹ ਤੋਂ ਤੁਸੀਂ ਆਹ ਦੇਖੋ ਕਿੰਨੇ ਸੋਹਣੇ ਕਲਰ ਨੇ। ਇਹ ਵੀ ਆਪਣੇ ਜਿਹੜੇ ਬੱਚਿਆਂ ਲਈ, ਬਸ਼ੇਰੇ ਬਸ਼ੇਰੀਆਂ ਲਈ ਹੈਗੇ ਆ। ਆਹ ਪਿੰਕ ਕਲਰ ਆ, ਗ੍ਰੀਨ ਕਲਰ ਆ, ਔਰੇਂਜ ਕਲਰ ਆ। ਇਹ ਵੀ ਜਿਹੜੇ ਨੇ ਉਹ ਹੋਲਟਰ ਨੇ, ਆਪਾਂ ਇਹਨੂੰ ਧਲਿਆਰੇ ਵੀ ਕਹਿ ਦਿੰਦੇ ਆ, ਠੀਕ ਹੈ ਜੀ। ਆਹ ਬਹੁਤ ਸੋਹਣੇ ਅਲੱਗ-ਅਲੱਗ ਕਲਰ ਆਏ ਆ ਜੀ।
ਕਾਫੀ ਸੋਹਣੇ ਕਲਰ ਨੇ ਇਹ।
ਆਹ ਦੇਖੋ ਜੀ, ਬਲੂ ਕਲਰ ਦਾ ਲਗਾਮ ਸੈੱਟ ਹੈ, ਆਹ ਗ੍ਰੀਨ ਕਲਰ ਦਾ ਲਗਾਮ ਸੈੱਟ ਹੈ, ਠੀਕ ਹੈ। ਆਹ ਯੈਲੋ ਵੀ ਹੈਗਾ, ਆਹ ਰੈੱਡ ਵੀ ਹੈਗਾ। ਤੇ ਸਾਰੇ ਜਿਹੜੇ ਆ ਆਪਣੇ ਕੋਲ ਕਲਰਫੁਲ ਆਈਟਮਸ ਨੇ। ਇੱਧਰ ਜਿਹੜੇ ਆਪਣੇ ਕੋਲ ਪਏ ਹੋਏ ਜੀ ਸ਼ੋ ਬ੍ਰਿਡਲ, ਇਹ ਭਰਾਵਾਂ ਦੀ ਮੰਗ ਸੀਗੀ ਜੀ, ਕਿਉਂਕਿ ਹੈ ਤਾਂ ਸਾਰਾ ਟੈਨਸ਼ਨ ਵਾਲਾ ਕੰਮ ਹੈ, ਪਰ ਇਹ ਆ ਵੀ ਚਲੋ ਹੁਣ ਸਾਰਾ ਦਿਨ ਅਸੀਂ ਫੋਨ ਕਾਲਾਂ ਤੇ ਆਪਣਾ ਫੇਸਬੁੱਕ ਪੇਜ, YouTube ਚਲਾਉਂਦੇ ਹਾਂ, ਘੋੜਿਆਂ ਵਾਸਤੇ ਕਾਲਾਂ ਆਉਂਦੀਆਂ ਨੇ, ਕਾਲਾਂ ਅਟੈਂਡ ਕਰਨੀਆਂ ਪੈਂਦੀਆਂ ਨੇ। ਨਾਲ ਨਾਲ ਜਦੋਂ ਆਪਾਂ ਘੋੜਾ ਵੇਚਦੇ ਹਾਂ, ਫਿਰ ਉਹ ਕਹਿੰਦੇ ਜੀ ਘੋੜੇ ਦਾ ਸਮਾਨ ਕਿੱਥੋਂ ਮਿਲੂਗਾ, ਫਿਰ ਸਾਰਿਆਂ ਦੀ ਮੰਗ ਪੂਰੀ ਕਰਨ ਲਈ ਮੈਨੂੰ ਕਰਨਾ ਪਿਆ। ਆ ਬਲੈਕ ਕਲਰ ਦਾ ਸ਼ੋ ਬ੍ਰਾਈਡਲ ਹੈ ਜੀ, ਇਹ ਲੈਦਰ ਦੇ ਨੇ। ਇਹ ਕਈ ਵਾਰੀ ਸ਼ੋ ਬ੍ਰਾਈਡਲ ਕੀ ਹੁੰਦਾ ਵੀ ਜਾਨਵਰ ਨੂੰ ਆਪਾਂ ਸ਼ੋਅ 'ਚ ਲੈ ਕੇ ਜਾਂਦੇ ਹਾਂ, ਉਦੋਂ ਬੜੀ ਸਿੰਪਲ ਆਹ ਵਾਲੀ ਬਿੱਟ ਪਾ ਲਈ ਦੀ ਆ, ਇਹਦੇ ਨਾਲ ਬਿੱਟ ਆ ਜੂਗੀ, ਇਹਦੇ ਨਾਲ ਤੁਹਾਨੂੰ ਲੀਡਸ ਮਿਲ ਜਾਣਗੀਆਂ ਆਹ ਵਾਲੀਆਂ ਜੀ, ਠੀਕ ਹੈ। ਪਿੱਤਲ ਦੀ ਕੁੰਡੀ ਵਾਲੀ ਲੀਡ ਆ, ਤੁਸੀਂ ਇਹਨੂੰ ਪਾ ਕੇ ਇਹਦੇ 'ਚ ਇਹਦੇ ਨਾਲ ਦੋ ਸਾਈਡਾਂ ਤੋਂ ਫੜ ਕੇ ਘੋੜਾ ਤੁਸੀਂ ਸ਼ੋਅ 'ਚ ਲੈ ਕੇ ਜਾ ਸਕਦੇ ਆ, ਠੀਕ ਹੈ ਜੀ। ਇਹ ਚੀਜ਼ ਮਿਲ ਜੂਗੀ। ਇਹ ਆਪਣੇ ਕੋਲ ਆ ਗਿਆ ਜੀ ਸ਼ੋਅ ਹਲਟ। ਆਪਣੇ ਕੋਲ ਤਿੰਨ ਕਲਰ ਆਉਂਦੇ ਆ ਜੀ, ਇੱਕ ਬਿਲਕੁਲ ਆ ਲਾਈਟ ਕਲਰ ਹੈ, ਇੱਕ ਬਲੈਕ ਹੈ, ਇੱਕ ਡਾਰਕ ਬਰਾਊਨ ਕਲਰ ਹੈ।
ਕਾਫੀ ਸੋਹਣੇ ਕਲਰ।
ਬਹੁਤ ਵਧੀਆ ਜੀ। ਹੁਣ ਇਹ ਦੇਖੋ, ਇਹ ਸ਼ੋਅ ਹਲਟਰ ਜਿਹੜਾ ਵਾ, ਅਸਲ 'ਚ ਆਪਾਂ ਜਾਨਵਰਾਂ ਨੂੰ ਸ਼ੋਅ 'ਚ ਲੈ ਕੇ ਜਾਂਦੇ ਹਾਂ ਜਾਂ ਘਰ ਆਪਣੇ ਕੋਈ ਆਉਂਦਾ ਵਾ, ਆਪਾਂ ਕਿਸੇ ਭੈਣ ਭਰਾ ਨੂੰ ਘੋੜੇ ਕੱਢ ਕੇ ਦਿਖਾਉਣੇ ਹੋਣ ਤੇ ਆਪਾਂ ਨੂੰ ਹੁੰਦਾ ਵੀ ਸੋਹਣੀ ਜਿਹੀ ਚੀਜ਼ ਪਾਈਏ, ਇੱਕ ਪਾਉਣਾ ਲਾਹੁਣਾ ਸੌਖਾ ਹੋਵੇ, ਇੱਕ ਜਾਨਵਰ ਪਰਫੋਰਮ ਕਰੇ। ਆਹ ਸ਼ੋਅ ਹਲਟਰ ਦੇਖੋ ਚੈਨ ਵਾਲਾ ਜੀ, ਠੀਕ ਹੈ। ਆ ਪ੍ਰੋਪਰ ਪਿੱਤਲ ਦੀ ਚੈਨ ਆ, ਬਹੁਤ ਹੈਵੀ ਚੈਨ ਆ, ਤੇ ਆਹ ਵੀ ਲੈਦਰ ਦੀ ਜਿਹੜੀ ਬੈਲਟ ਆ ਨਾਲ, ਤੇ ਆਹ ਵੀ ਬਹੁਤ ਚੰਗਾ ਸ਼ੋਅ ਹੋਲਟਰ ਹੈ, ਠੀਕ ਹੈ ਜੀ। ਇਹ ਮਿਲ ਜੂਗਾ। ਆਹ ਵੀ ਦੇਖੋ, ਆਹ ਵੀ ਬ੍ਰਾਈਡਲਸ ਹੈਗੀਆਂ ਨੇ, ਇਹ ਵੀ ਸ਼ੋਅ ਬ੍ਰਾਈਡਲ ਦੇ ਤਰੀਕੇ ਕੰਮ ਆਉਂਦੀਆਂ ਨੇ। ਇਹ 'ਚ ਗ੍ਰੀਨ ਕਲਰ ਦੀ ਬ੍ਰਾਈਡਲ ਹੈ, ਆਹ ਵਾਈਟ ਕਲਰ ਦੇਖੋ ਕਿੱਡਾ ਪਿਆਰਾ ਹੈ, ਇਹ ਬਹੁਤ ਅੱਛੇ ਅੱਛੇ ਕਲਰ ਨੇ। ਆਹ ਦੇਖੋ, ਜਿਹੜਾ ਦੇ ਘੋੜੇ ਬਹੁਤ ਸੋਹਲ ਨੇ, ਜਾਂ ਆਪਾਂ ਸੋਚਦੇ ਹਾਂ ਕਿ ਯਾਰ ਸਾਡਾ ਘੋੜਾ ਸ਼ੋਅ 'ਚ ਲੈ ਕੇ ਜਾਣ ਵਾਲਾ, ਕਿਤੇ ਮੂੰਹ ਦੇ ਉੱਤੇ ਕੱਟ ਨਾ ਲੱਗ ਜੇ, ਆਹ ਚੀਜ਼ ਤੇ ਕੱਟ ਰਗੜ ਨਾ ਵੱਜੇ, ਘੋੜਾ ਤੁਹਾਡਾ ਜ਼ੋਰ ਮਾਰਦਾ, ਤੁਸੀਂ ਬਾਹਰ ਕੱਢਦੇ ਹੋ। ਤੁਸੀਂ ਆਪ ਦੇਖੋ ਫੋਮ ਕਿੱਡੀ ਸੌਫਟ ਆ, ਠੀਕ ਹੈ, ਇਹ ਬਹੁਤ ਸੌਫਟ ਆ, ਤੁਸੀਂ ਇਹਨੂੰ ਲੈ ਕੇ ਜਾ ਸਕਦੇ ਹੋ। ਇਹਦੇ 'ਚ ਘੋੜੇ ਨੂੰ ਸ਼ੋਅ 'ਤੇ ਲੈ ਕੇ ਜਾਓ, ਘੋੜਾ ਜ਼ੋਰ ਮਾਰੂਗਾ, ਉਹਦੇ ਨੱਕ 'ਤੇ ਸੱਟ ਦਾ ਨਿਸ਼ਾਨ ਜਾਂ ਰਗੜ ਨਹੀਂ ਲੱਗੂਗੀ। ਅੱਗੇ ਪਿੱਛੇ ਪੂਰਾ ਬਹੁਤ ਵਧੀਆ ਮਜ਼ਬੂਤ ਬਣਿਆ ਹੋਇਆ, ਅੰਦਰ ਇਹਦੇ ਨਾਇਲੋਨ ਆ, ਉੱਪਰ ਸੌਫਟ ਲੱਗਾ ਹੋਇਆ ਜੀ।
ਥੋੜੇ ਸੌਫਟ ਕੱਪੜਾ ਲਾਇਆ ਜੀ, ਉਹਨੂੰ ਕੁਛ ਨਹੀਂ।
ਇਹਦੇ 'ਚ ਵੀ ਦੋ ਕਲਰ ਆ, ਰੈੱਡ ਆ, ਬਲੈਕ ਆ, ਇੱਕ ਆ ਵੀ ਹੈਗਾ ਜੀ, ਠੀਕ ਹੈ। ਜਿਨ੍ਹਾਂ ਦੇ ਘੋੜੇ ਵੱਢਦੇ ਆ, ਕਈਆਂ ਨੂੰ ਹੁੰਦਾ ਉਹ ਡਰਦੇ ਆਪਣੇ ਘੋੜਿਆਂ ਤੋਂ ਬਈ ਸਾਡਾ ਘੋੜਾ ਵੱਢਣ ਖਾਂਦਾ ਜਾਂ ਅੱਗੇ ਨੂੰ ਪੈਂਦਾ, ਤੁਸੀਂ ਉਹਦੇ ਵਾਸਤੇ ਮੂੰਹ 'ਤੇ ਇਹ ਪਾ ਸਕਦੇ ਹੋ। ਇਹ ਵੀ ਬਹੁਤ ਸੋਹਣੀ ਚੀਜ਼ ਆਪਣੇ ਕੋਲ ਆਈ ਹੈ। ਇਹ ਹੈਗਾ ਜੀ ਆਪਣੇ ਕੋਲ ਸੈੱਟ, ਜਿਹਨੂੰ ਆਪਾਂ ਕਹਿੰਦੇ ਲੰਜਿੰਗ ਸੈੱਟ ਆ, ਪੂਰਾ ਲੰਜਿੰਗ ਸੈੱਟ ਆ। ਨਵੇਂ ਨਵੇਂ ਘੋੜਿਆਂ ਨੂੰ ਆਪਾਂ ਟ੍ਰੇਨ ਕਰਦੇ ਆ, ਜਿਹਨੂੰ ਕਹਿੰਦੇ ਡੋਰ ਤੇ ਤੁਰਨੇ, ਜੋ ਘੋੜਾ ਚੱਲਦਾ ਪਿਛਲੇ ਪੈਰ ਨਹੀਂ ਮਾਰਦਾ, ਉਹਦੀ ਬਚਾਉਣ ਵਾਸਤੇ ਹੈ। ਇਹ ਬਹੁਤ ਸੋਹਣੀ ਚੀਜ਼ ਆ। ਤੇ ਲੋਕੇਸ਼ਨ ਮੈਂ ਤੁਹਾਨੂੰ ਪ੍ਰੋਪਰ ਦਿਖਾ ਦਿੰਦਾ ਜੀ। ਮੇਰਾ ਹੈਗਾ ਅੰਮ੍ਰਿਤਸਰ ਤੋਂ ਏਅਰਪੋਰਟ ਵਾਲੀ ਸਾਈਡ ਤੇ। ਅੰਮ੍ਰਿਤਸਰ ਤੋਂ ਪਹਿਲਾਂ ਤੁਹਾਨੂੰ ਏਅਰਪੋਰਟ ਆਉਣਾ ਪਊਗਾ, ਏਅਰਪੋਰਟ ਤੋਂ ਤੁਸੀਂ ਤਿੰਨ ਕੁ ਕਿਲੋਮੀਟਰ ਅੱਗੇ ਆਉਣਾ। ਮੈਂ ਵੀਡੀਓ 'ਚ ਤੁਹਾਨੂੰ ਲੋਕੇਸ਼ਨ ਦਿਖਾ ਦੇਣਾ। ਜਦੋਂ ਏਅਰਪੋਰਟ ਤੋਂ ਅੱਗੇ ਆਓਗੇ, ਰਾਜਾ ਸਾਂਸੀ ਆਊਗਾ, ਰਾਜਾ ਸਾਂਸੀ ਬਾਜ਼ਾਰ ਕ੍ਰਾਸ ਕਰਨਾ, ਉਸ ਤੋਂ ਅੱਗੇ ਆਪਣੀ ਕਾਲੋਨੀ ਆ ਜਾਊਗੀ ਜੀ ਸ਼ਿਵਾ ਇਨਕਲੇਵ। ਸ਼ਿਵਾ ਇਨਕਲੇਵ ਦੇ ਅੰਦਰ ਬਿਲਕੁਲ ਟਰਨ ਕਰਕੇ ਸਿੱਧਾ ਆਪਣਾ ਮੇਰਾ ਅੱਗੇ ਘਰ ਹੈ ਜੀ। ਸ਼ਿਵਾ ਇਨਕਲੇਵ 'ਚ ਇੱਕ ਸੌ ਸਤਾਈ ਨੰਬਰ ਮੇਰੀ ਕੋਠੀ ਹੈ। ਘਰ ਦੇ ਵਿੱਚ ਹੀ ਮੈਂ ਸਾਰਾ ਸਮਾਨ ਰੱਖਿਆ। ਮੈਂ ਦੁਬਾਰਾ ਦੋਸਤਾਂ ਨਾਲ ਇਹ ਗੱਲ ਕਰਦਾ ਕਿ ਮੇਰੀ ਕੋਈ ਦੁਕਾਨਦਾਰੀ ਤਾਂ ਹੈ ਨਹੀਂ, ਇਹ ਸਿਰਫ ਭਰਾਵਾਂ ਦੇ ਸਹਿਯੋਗ ਵਾਸਤੇ ਥੋੜ੍ਹੀ ਜਿਹੀ ਮੈਂ ਖੇਚਲ ਕਰ ਰਿਹਾ। ਤੇ ਜੋ ਵੀ ਇਹਦੇ ਪ੍ਰਾਈਸਿਸ ਨੇ ਉਹ ਪ੍ਰੋਪਰ ਜੋ ਮੈਨੂੰ ਕਾਨਪੁਰ ਤੋਂ ਪਿੱਛੋਂ ਆਉਂਦੇ ਨੇ, ਉਸ ਤਰੀਕੇ ਨਾਲ ਮੈਨੂੰ ਕੋਰੀਅਰ ਦਾ ਵੀ ਖਰਚਾ ਪੈਂਦਾ ਤੇ ਉਸ ਤਰੀਕੇ ਦੇ ਆਪਾਂ ਰੇਟ ਲਾ ਦਿੰਦੇ। ਵੱਡੀ ਗੱਲ ਇਹ ਵੀ ਚੀਜ਼ਾਂ ਕੁਆਲਿਟੀ 'ਚ ਨੇ, ਮਜ਼ਬੂਤ ਨੇ, ਚੰਗੀਆਂ ਨੇ, ਹੰਢਣ ਵਾਲੀਆਂ ਨੇ। ਤੇ ਕਿਸੇ ਵੀ ਭਰਾ ਨੂੰ ਸਮਾਨ ਚਾਹੀਦਾ ਹੋਵੇ, ਤੁਸੀਂ ਮੈਨੂੰ ਫੋਨ ਕਰਕੇ ਆ ਜਿਓ, ਮੇਰੇ ਘਰੋਂ ਲੈ ਕੇ ਜਾ ਸਕਦੇ ਆ। ਹੁਣ ਮੈਂ ਫੋਟੋ ਸ਼ੂਟ, ਵੀਡੀਓ ਸ਼ੂਟ ਕਰਨ ਲਈ ਬਾਹਰ ਵੀ ਨਿਕਲਦਾ ਰਹਿੰਦਾ, ਪੰਜਾਬ ਦੇ ਅਲੱਗ-ਅਲੱਗ ਜਗ੍ਹਾ 'ਤੇ, ਪੰਜਾਬ ਤੋਂ ਬਾਹਰ ਵੀ ਜਾਂਦਾ, ਤੇ ਕਈ ਵਾਰੀ ਮੈਂ ਸ਼ੂਟ ਕਰਨ ਜਾਣਾ ਹੁੰਦਾ ਤੇ ਮੈਂ ਗੱਡੀ ਦੇ ਵਿੱਚ ਵੀ ਸਮਾਨ ਰੱਖ ਕੇ ਲੈ ਆਉਂਦਾ। ਤੇ ਤੁਸੀਂ ਕਿਤੇ ਹੁੰਦੀ ਵੀ ਮੈਨੂੰ ਪੁੱਛਦੇ ਰਿਹਾ ਕਰੋ, ਜਦੋਂ ਵੀ ਤੁਹਾਡੇ ਏਰੀਏ 'ਚ ਆਊਂਗਾ ਤੇ ਮੈਂ ਤੁਹਾਨੂੰ ਤੁਹਾਡੇ ਸ਼ਹਿਰ ਆ ਕੇ ਵੀ ਸਮਾਨ ਫੜਾ ਸਕਦਾ, ਕੋਈ ਪ੍ਰੋਬਲਮ ਨਹੀਂ। ਤੇ ਪੂਰੇ ਇੰਡੀਆ ਦੇ ਵਿੱਚ ਜਾਂ ਕਿਸੇ ਨੂੰ ਡਿਲੀਵਰੀ ਚਾਹੀਦੀ ਹੈ ਤੇ ਆਪਾਂ ਉਹਦਾ ਕੋਰੀਅਰ ਉਹਦੇ ਘਰ ਵੀ ਲਗਵਾ ਦਾਂਗੇ। ਬਾਕੀ ਤੁਹਾਡੇ ਸਾਰਿਆਂ ਦੇ ਪਿਆਰ ਨਾਲ ਹੁਣ ਇਹ ਪੰਗਾ ਲਿਆ ਵਾ ਤੇ ਤੁਸੀਂ ਸਹਿਯੋਗ ਦੇਣਾ ਵਾ ਕਿ ਇਹ ਆਪਾਂ ਨੂੰ ਅੱਗੇ ਉਹਨੂੰ ਹੋਰ ਵਧਾਉਣਾ ਚਾਹੀਦਾ ਕਿ ਜਾਂ ਜਿੰਨਾ ਕੁ ਚੱਲ ਰਿਹਾ ਠੀਕ ਆ। ਵੀਡੀਓ ਨੂੰ ਰਿਸਪੌਂਸ ਦਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਮੇਰਾ ਨੰਬਰ ਨੋਟ ਕਰ ਲਿਓ, WhatsApp ਕਰਕੇ ਮੈਨੂੰ ਤੁਸੀਂ ਆਪਣੀ ਬੁਕਿੰਗ ਦੇ ਸਕਦੇ ਆ। Thank you.